ਜੀ ਕਿ ਆਖੋ ਜੀ ਸਤਨਾਮ ਸ਼੍ਰੀ ਫੇਰ ਆਖੋ ਜੀ ਸਤਨਾਮ ਸ਼੍ਰੀ ਅਰਦਾਸ ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ।
ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਧਿਆਈਐ। ਡਿਠੇ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੈ ਧਾਇ, ਸਭ ਤੇ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋਤ, ਸਾਹਿਬ ਸ੍ਰੀ Guru Granth Sahib Ji ਕੇ ਪਾਠ ਦਰਸ਼ਨਦਾਰਾਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਬੋਲੋ ਜੀ ਸ੍ਰੀ ਸਾਜੇ ਗੁਰਾਂ ਨੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਬਾਹੀ, ਦੇਖ ਸੁਣ ਕੇ ਅਣਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਬੋਲੋ ਜੀ ਸ੍ਰੀ ਜਿਨ੍ਹਾਂ ਨੇ ਬੰਦ ਬੰਦ ਕਟਾਇਆ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹਿਆ ਰਿਆਂ ਚਰਾਏ ਗਿਆ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਸਿੱਖੀ ਸਦਕ, ਕੇਸਾਂ ਸੁਆਸਾਂ ਸੰਗ ਨਿਭਾਇਆ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਸ੍ਰੀ ਬੋਲੋ ਜੀ ਸ੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਸ੍ਰੀ ਬੋਲੋ ਜੀ ਸ੍ਰੀ।
ਵਾਹਿਗੁਰੂ। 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 ਵਾਹਿਗੁਰੂ।
ਪ੍ਰਿਥਮੇ ਖਾਲਸਾ ਜੀ ਕੀ ਅਰਦਾਸ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਿਛਾ ਰਹਿ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸ੍ਰੀ ਬੋਲੋ ਜੀ ਸ੍ਰੀ। ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਚਾਕਾਰ ਬੋਲਣਾ ਜੀ ਸ੍ਰੀ। ਸਿੱਖਾਂ ਦਾ ਮਨ ਨੀਮਾ ਮਤ ਉੱਚੀ ਮਤ ਪਾਦਾ ਰਾਖਾ। ਕਾਲ ਪੁਰਖ ਵਾਹਿਗੁਰੂ ਨਿਮਾਣਿਓ ਕੇ ਮਾਣ ਨਿਤਾਣਿਓ ਕੇ ਤਾਣ ਨਿਉਟਿਓ ਕੋਟ ਪੱਤਿਓ ਕੇ ਪਤ ਨਗਤਿਓ ਕਾ ਥਿਰਿਓ ਕੇ ਥਿਰ। ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ, ਧੰਨ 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 ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਧੰਨ ਧੰਨ ਬਾਬਾ ਵਡਭਾਗ ਸਿੰਘ, ਬੀਬੀ ਭਾਨੀ, ਬੀਬੀ ਨਾਰ ਸਿੰਘ, ਬਾਬਾ ਝਗੜ ਸਿੰਘ, ਬਾਬਾ ਚੰਦਨ ਸਿੰਘ, ਖਵਾਜਾ ਸਾਹਿਬ ਇੱਛਾਧਾਰੀ, ਧੰਨ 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 ਬਾਬਾ ਦੀਪ ਸਿੰਘ ਜੀ ਮਹਾਰਾਜ ਆਪ ਜੀਆਂ ਦੇ ਹਜ਼ੂਰ ਪਾਵਨ ਤਪੋਸਥਾਨ ਤੋਂ ਓਟ ਆਸਰਾ ਲੈ ਕੇ ਪਾਤਸ਼ਾਹ ਇਸ ਵੇਲੇ ਮੰਡ ਇਲਾਕੇ 'ਚ ਪਹੁੰਚੇ, ਜਿੱਥੇ ਪਾਤਸ਼ਾਹ ਜੀ ਉਹ ਇਸ ਵੇਲੇ ਪਾਤਸ਼ਾਹ ਜੀ ਸਤਲੁਜ ਦਰਿਆ ਦੇ ਵਿੱਚ ਜੋ ਵੱਡਾ ਫਲੱਡ ਆਇਆ ਹੈ। ਪਾਤਸ਼ਾਹ ਜੋ ਇਸ ਵੇਲੇ ਧੰਨ ਧੰਨ ਬਾਬਾ ਖਵਾਜਾ ਪੀਰ ਆਪ ਕਿਰਪਾ ਕਰੋ ਅਤੇ ਧੰਨ ਧੰਨ ਬਾਬਾ ਇੰਦਰ ਦੇਵਤਾ ਮਹਾਰਾਜ ਆਪ ਜੀ ਸ਼ਾਂਤ ਹੋ ਕੇ ਚੱਲੋ। ਜੋ ਇਸ ਵੇਲੇ ਸਮੁੱਚੇ ਜਗਤ ਵਿੱਚ ਪਾਤਸ਼ਾਹ ਜੀਓ ਫਸਲਾਂ ਦਾ, ਦੇਸ਼ ਦਾ, ਪਸ਼ੂਆਂ ਦਾ ਬੇਅੰਤ ਵੱਡਾ ਨੁਕਸਾਨ ਹੋ ਰਿਹਾ ਹੈ, ਆਪ ਰਹਿਮਤ ਕਰੋ। ਸ਼ਾਂਤੀ ਵਿੱਚ ਚੱਲਦੇ ਹੋਏ ਪਾਤਸ਼ਾਹ ਸਮੁੱਚੇ ਕਿਸਾਨਾਂ ਦਾ, ਸਮੁੱਚੇ ਮਜ਼ਦੂਰਾਂ ਦਾ, ਸਮੁੱਚੇ ਵਿਸ਼ਵ ਦਾ ਭਲਾ ਕਰੋ। ਤੇ ਪਾਤਸ਼ਾਹ ਜੀਓ, ਜੋ ਇਸ ਵੇਲੇ ਪਾਣੀ ਚੜ੍ਹ ਕੇ ਆ ਰਿਹਾ ਹੈ, ਆਪ ਸ਼ਾਂਤ ਹੋ ਕੇ ਚੱਲੋ। ਤੇ ਸਮੁੱਚੇ ਇਲਾਕੇ ਵੱਲੋਂ ਆਪਦੇ ਚਰਨਾਂ ਵਿੱਚ ਇਹੀ ਬੇਨਤੀਆਂ ਦੁਆਵਾਂ ਹਨ ਕਿ ਪਾਤਸ਼ਾਹ ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨਾ ਪਾਰਾਵਾਰ, ਕਿਰਪਾ ਕਰਕੇ ਬਖਸ਼ ਲਓ ਹਉ ਪਾਪੀ ਬੜ ਗੁਨਾਹਗਾਰ। ਜੇ ਕੋਈ ਸਾਡੇ ਕੋਲੋਂ ਕਲਯੁਗੀ ਜੀਵਾਂ ਕੋਲੋਂ ਭੁੱਲਾਂ ਹੋਈਆਂ, ਖਿਮਾ ਕਰਦੇ ਹੋਏ ਆਪ ਸ਼ਾਂਤ ਹੋ ਕੇ ਚੱਲੋ ਤੇ ਸਮੁੱਚੇ ਇਲਾਕੇ ਦਾ ਭਲਾ ਕਰੋ। ਆਪ ਦੇ ਚਰਨਾਂ ਵਿੱਚ ਵਾਰ-ਵਾਰ ਇਹੀ ਬੇਨਤੀ ਹੈ, ਦੁਆ ਹੈ। ਸਮੁੱਚੇ ਜਗਤ ਦੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਸਮੁੱਚੇ ਵਿਸ਼ਵ ਦੇ ਵਿੱਚ ਬਹੁ ਇਸ ਵੇਲੇ ਪਾਤਸ਼ਾਹ ਜੀ ਆਫਤਾਂ, ਕੁਦਰਤੀ ਆਫਤਾਂ ਆ ਰਹੀਆਂ, ਉਹਨਾਂ ਤੋਂ ਬਚਾਓ ਆਪਣੇ ਦੇਸ਼ ਨੂੰ, ਆਪਣੀ ਕੌਮ ਨੂੰ, ਆਪਣੇ ਸਮਾਜ ਨੂੰ ਤੇ ਆਪਣੀ ਸਮੁੱਚੀ ਪਾਤਸ਼ਾਹ ਲੋਕਾਈ ਦਾ ਭਲਾ ਕਰੋ। ਇਹੀ ਬੇਨਤੀਆਂ ਦੁਆਵਾਂ ਹਨ। ਕਿਰਪਾ ਕਰੋ, ਸਾਰਿਆਂ ਤੇ ਮਿਹਰਤ ਕਰੋ ਅਤੇ ਰਹਿਮਤਾਂ ਵਰਤਾਉਂਦੇ ਹੋਏ ਪਾਤਸ਼ਾਹ ਸ਼ਾਂਤ ਹੋ ਕੇ ਚੱਲੋ। ਸੁੱਖ ਹੋਵੇ, ਕਲਾ ਆਪ ਜੀ ਕੀ ਵਰਤੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਖਾਲਸਾ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਚਲੋ।